ਭੈ ਤੇ ਹੁੰਦਾ ਹੀ ਹੈ ਜੇ ਭਾਰਤ ਦੇ ਵਿੱਚ ਇਦਾਂ ਦਾ ਹੋਵੇ ਸਾਰਾ ਕੁਝ। ਪੂਰੀ ਦੁਨੀਆ ਦੇ ਵਿੱਚ ਜਿਹੜੇ ਇਹਦੀ ਚਰਚਾ ਹੋ ਰਹੀ ਆ ਕਲਕੱਤਾ ਰੇਪ ਕੇਸ ਦੀ, ਤੇ ਪਿਛਲੇ ਬੰਨਿਓ ਪਹਿਲੇ ਨੰਬਰ ਤੇ ਆ ਭਾਰਤ ਇਸ ਟਾਈਮ ਇਸ ਕੰਮ ਦੇ ਵਿੱਚ ਵਿੱਚ ਜੀ।
ਦੇਖੋ, ਗੱਲ ਇਹ ਵੀ ਪਹਿਲੇ ਨੰਬਰ ਤੇ ਦੂਜੇ ਨੰਬਰ ਤੇ ਤਾਂ ਨਹੀਂ ਆਪਾਂ ਕਰ ਸਕਦੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਦ੍ਰੋਪਦੀ ਮੁਰਮੂ ਜਿਹੜੇ ਸਾਡੇ ਦੇਸ਼ ਦੇ ਰਾਸ਼ਟਰਪਤੀ ਹੈ,
ਜੀ ਹੂੰ ਹੂੰ
ਉਹ ਆਦਿਵਾਸੀ ਖੇਤਰ ਦੇ ਵਿੱਚੋਂ ਆਉਂਦੇ ਹੈ, ਉੜੀਸਾ ਦੇ ਰਹਿਣ ਵਾਲੇ ਹੈ।
ਜੀ
ਆਦਿਵਾਸੀ ਖੇਤਰ ਦੇ ਵਿੱਚ ਔਰਤਾਂ ਦੇ ਨਾਲ ਕੀ ਕੀ ਹੁੰਦਾ ਹੈ, ਮੇਰਾ ਖਿਆਲ ਹੈ ਵੀ ਇਹ ਗੱਲ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਾਡੇ ਨਾਲੋਂ ਜ਼ਿਆਦਾ ਉਹ ਜਾਣਦੇ ਹੈ।
ਹੂੰ ਹੂੰ ਜੀ
ਉਦੋਂ ਉਹ ਕਿਉਂ ਨਹੀਂ ਡਰੀ?
ਹੂੰ
ਉਸ ਤੋਂ ਬਾਅਦ ਜੇ ਆਪਾਂ ਦੇਖੀਏ ਤਾਂ ਜੋ ਕੁਛ ਉਹ ਹੋਇਆ ਸਟੇਟ ਆਪਣੀ ਕੀ ਹੈ ਮਨੀਪੁਰ ਦੇ ਵਿੱਚ, ਮਨੀਪੁਰ ਦੇ ਵਿੱਚ ਜੋ ਕੁਛ ਹੋਇਆ, ਉੱਥੇ ਔਰਤਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਪਰੇਡ ਕੀਤੀ ਗਈ ਹੈ, ਸ਼ਰੇਆਮ ਉਹਨਾਂ ਦੇ ਬਲਾਤਕਾਰ ਕੀਤੇ ਗਏ ਹੈ।
ਜੀ ਜੀ
ਇੱਥੋਂ ਤੱਕ ਕਿ ਕਾਰਗਿਲ ਜੰਗ ਦੇ ਜਿਹੜਾ ਇੱਕ ਮਤਲਬ ਯੋਧਾ ਸੀ, ਉਹਦੀ ਵਾਈਫ ਨੂੰ ਨਹੀਂ ਬਖਸ਼ਿਆ ਗਿਆ।
ਹੂੰ ਹੂੰ
ਨਾ ਉਹਦੇ ਬਾਰੇ ਪ੍ਰਧਾਨ ਮੰਤਰੀ ਬੋਲਿਆ, ਨਾ ਉਹਦੇ ਬਾਰੇ ਗ੍ਰਹਿ ਮੰਤਰੀ ਬੋਲਿਆ ਤੇ ਨਾ ਰਾਸ਼ਟਰਪਤੀ ਦੀ ਅੱਖ ਦੇ ਵਿੱਚੋਂ ਇੱਕ ਇੰਚ ਡਿੱਗੀ ਹੈ। ਕਿਉਂ?
ਹੂੰ ਹੂੰ
ਆਪਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ, ਜੋ ਕੁਝ ਹੋਇਆ, ਉਹਨਾਂ ਦੇ ਵਿੱਚ ਇੱਕ ਪੈਦਾ ਹੁੰਦਾ ਸਵਾਲ ਰਾਜਸਥਾਨ ਦਾ।
ਜੀ
ਰਾਜਸਥਾਨ ਦੇ ਵਿੱਚ ਇੱਕ ਬੱਚੀ ਨੂੰ ਸ਼ਰੇਆਮ, ਕਾਗਜ਼ ਚੁਗਣ ਵਾਲੀ ਬੱਚੀ ਨੂੰ ਕੋਈ ਦਰਿੰਦਾ ਅਗਵਾ ਕਰਦਾ, ਚੁੱਕ ਕੇ ਲੈ ਜਾਂਦਾ ਹੈ, ਰੇਪ ਕਰਦਾ, ਉਹਦੀ ਡੈੱਡ ਬੋਡੀ ਨੂੰ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਰੱਖ ਦਿੰਦਾ। ਚਾਹ ਵਾਲੀ ਦੁਕਾਨ ਕੋਲੇ ਸਵੇਰੇ ਇੱਕ ਬੀਬੀ ਚਾਹ ਵਾਲਾ ਖੋਖਾ ਖੋਲ੍ਹਦੀ ਹੈ ਤਾਂ ਦੇਖਦੀ ਹੈ ਡੈੱਡ ਬੋਡੀ ਪਈ ਹੈ।
ਜੀ
ਰਾਸ਼ਟਰਪਤੀ ਸਾਹਿਬਾ ਦੀ ਅੱਖ ਦੇ ਵਿੱਚੋਂ ਉਦੋਂ ਕੋਈ ਹੰਝੂ ਕਿਉਂ ਨਹੀਂ ਡਿੱਗਿਆ?
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਬਦਲਾਪੁਰ ਇੱਕ ਇਲਾਕਾ ਹੈ, ਉੱਥੇ ਇੱਕ ਸਕੂਲ ਦੇ ਵਿੱਚ ਇੱਕ ਚਾਰ ਸਾਲ ਤੇ ਇੱਕ ਤਿੰਨ ਸਾਲ ਦੀ ਬੱਚੀ ਨੂੰ ਬਲਾਤਕਾਰ ਦਾ ਸ਼ਿਕਾਰ ਬਣਾਇਆ ਜਾਂਦਾ ਹੈ।
ਹੂੰ ਜੀ
ਮਹਾ ਮਹਾਮਹਿਮ ਰਾਸ਼ਟਰਪਤੀ ਸਾਹਿਬਾ ਦੀ ਅੱਖ ਦੇ ਵਿੱਚ ਉਦੋਂ ਵੀ ਹੰਝੂ ਨਾ ਡਿੱਗਿਆ।
ਜੀ
ਇਹ ਸਾਰੀਆਂ ਸਟੇਟਾਂ ਉਹ ਹੈ ਜਿਨ੍ਹਾਂ ਸਟੇਟਾਂ ਦੇ ਵਿੱਚ ਰਾਜ ਆਪੋਜੀਸ਼ਨ ਦਾ ਨਹੀਂ, ਭਾਰਤੀ ਜਨਤਾ ਪਾਰਟੀ ਦਾ ਹੈ।
ਜੀ
ਬੰਗਾਲ ਵਾਲੀ ਘਟਨਾ ਬਹੁਤ ਮਾੜੀ ਹੋਈ ਹੈ।
ਹੂੰ ਹੂੰ
ਇੱਕ ਡਾਕਟਰ ਸਟੂਡੈਂਟ ਦੇ ਨਾਲ ਰੇਪ ਹੋਇਆ, ਉਹਦਾ ਕਤਲ ਹੋਇਆ ਹੈ, ਦਰਿੰਦਾ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ।
ਜੀ
ਲੇਕਿਨ ਬੰਗਾਲ ਦੇ ਵਿੱਚ ਜੋ ਇਸ ਵੇਲੇ ਹੋ ਰਿਹਾ ਹੈ, ਬੰਗਾਲ ਦੀ ਸਰਕਾਰ ਕਟਹਿਰੇ ਦੇ ਵਿੱਚ ਖੜੀ ਹੈ। ਅਸੀਂ ਮਾਫ ਨਹੀਂ ਕਰਦੇ ਮਮਤਾ ਬੈਨਰਜੀ ਨੂੰ।
ਹੂੰ ਹੂੰ
ਮੈਂ ਪਹਿਲੇ ਹੀ ਕਿਹਾ ਸੀ ਕਿ ਮਮਤਾ ਬੈਨਰਜੀ ਲੀਡਰ ਜ਼ਰੂਰ ਹੈ, ਲੇਕਿਨ ਮਮਤਾ ਬੈਨਰਜੀ ਜਿੱਡੀ ਵੱਡੀ ਪ੍ਰਸ਼ਾਸਕ ਹੋਣੀ ਚਾਹੀਦੀ ਹੈ, ਉਹ ਪ੍ਰਸ਼ਾਸਕ ਹੈ ਨਹੀਂ।
ਜੀ ਹੂੰ ਹੂੰ
ਇਹ ਗੱਲ ਵੀ ਆਪਾਂ ਨੂੰ ਧਿਆਨ 'ਚ ਰੱਖਣੀ ਪੈਣੀ ਹੈ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੇ ਇਸ ਸਮੇਂ ਦੇ ਦੌਰਾਨ ਮਮਤਾ ਬੈਨਰਜੀ ਦੀ ਸਰਕਾਰ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਨਹੀਂ ਹੋਈ।
ਜੀ।
ਉਹਦੇ ਭਤੀਜੇ ਨੂੰ, ਉਹਦੀ ਭਤੀਜ ਨੂੰ ਉਹਨੂੰ ਈਡੀ ਨੇ ਕਾਬੂ ਕਰਨ ਦੇ ਲੱਖ ਯਤਨ ਕੀਤੇ ਹੈ, ਨਾ ਕੁਝ ਨਿਕਲਿਆ ਤੇ ਨਾ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ, ਨਾ ਉਹ ਡਰੇ ਹੈ।
ਹੂੰ।
ਲੇਕਿਨ ਜੇ ਆਪਾਂ ਦੂਜੇ ਪਾਸੇ ਦੇਖੀਏ, ਉਹਨਾਂ ਦੇ ਕਿੰਨੇ ਜਿਹੜੇ ਐਮਐਲਏ ਤੇ ਐਮਪੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿੰਨੇ ਉਹਨਾਂ ਦੇ ਲੀਡਰ ਤੋੜ ਤੋੜ ਕੇ ਭਾਰਤੀ ਜਨਤਾ ਪਾਰਟੀ 'ਚ ਮਿਲਾਏ ਗਏ ਹੈ।
ਹੂੰ। ਜੀ।
ਔਰ ਵਾਰੀ-ਵਾਰੀ ਕਿਹਾ ਜਾਂਦਾ ਸੀਗਾ ਕਿ ਜੀ ਅਸੀਂ ਐਤਕੀ ਮਮਤਾ ਬੈਨਰਜੀ ਦੀ ਸਰਕਾਰ ਨੂੰ ਤੋੜ ਦੇਣਾ ਹੈ।
ਜੀ।
ਇਹ ਸਾਰਾ ਕੁਝ ਆਪਾਂ ਵੇਖਦੇ ਰਹੇ ਹਾਂ। ਹੁਣ ਮਹਾਮਹਿਮ ਰਾਸ਼ਟਰਪਤੀ P T I Press Trust of India, ਜਿਹੜੀ ਇੱਕ ਖਬਰ ਏਜੰਸੀ ਹੈ, ਉਹਨਾਂ ਦੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੈ ਤੇ ਉਹਨਾਂ ਦੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਉਹ ਕਹਿੰਦੇ ਵੀ ਮੈਂ ਡਰ ਗਈ, ਮੈਂ ਨਿਰਾਸ਼ ਵੀ ਬਹੁਤ ਹਾਂ ਤੇ ਮੈਂ ਡਰੀ ਹੋਈ ਵੀ ਬਹੁਤ ਹਾਂ, ਕਿਉਂਕਿ ਬੰਗਾਲ ਦੇ ਵਿੱਚ ਇੱਕ ਲੜਕੀ ਦੇ ਨਾਲ ਇਸ ਤਰ੍ਹਾਂ ਹੋਇਆ।
ਜੀ। ਹੂੰ। ਜੀ।
ਮਹਾਮਹਿਮ ਨੇ ਸਫਾਈ ਦਿੱਤੀ ਹੈ ਥੋੜੀ ਜਿਹੀ ਕਿ ਪਹਿਲਾਂ ਵੀ ਜਦੋਂ ਕੁਝ ਹੁੰਦਾ ਉਦੋਂ ਵੀ ਮੇਰੇ ਨਾਲ ਇਹ ਸਥਿਤੀ ਹੁੰਦੀ ਹੈ।
ਜੀ।
ਔਰ ਸਭ ਤੋਂ ਮਹਾਮਹਿਮ ਨੂੰ ਹੁਣ ਪੱਤਰਕਾਰਾਂ ਦੇ ਇੱਕ ਗਰੁੱਪ ਨਾਲ ਇਹ ਗੱਲ ਕਿਉਂ ਕਰਨੀ ਪੈਗੀ?
ਹੂੰ ਹੂੰ।
ਇਹ ਅਸਲ ਦੇ ਵਿੱਚ ਚੰਦੀ ਸਾਹਿਬ ਜਿਹੜੀ ਗੱਲ ਲੋਕਤੰਤਰਿਕ ਤਰੀਕੇ ਦੇ ਨਾਲ ਨਹੀਂ ਹੋ ਰਹੀ, ਉਹਨੂੰ ਹੁਣ ਡੰਡਾ ਤੰਤਰਿਕ ਤਰੀਕੇ ਨਾਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਜੀ। ਜੀ।
ਮਮਤਾ ਬੈਨਰਜੀ ਦੀ ਕੱਲ ਤੁਸੀਂ ਇੱਕ ਸਟੇਟਮੈਂਟ ਜਾਂ ਉਹਦੀ ਇੱਕ ਤਕਰੀਰ ਸੁਣੀ ਹੋਣੀ ਹੈ, ਉਹ ਰੈਲੀ ਦੇ ਵਿੱਚ ਬੋਲ ਰਹੀ ਸੀ।
ਹੂੰ ਹੂੰ।
ਉਹਨੇ ਕਿਹਾ ਸੀਗਾ ਕਿ ਮੇਰੀ ਸਰਕਾਰ ਨੂੰ ਤੋੜਨ ਦੇ ਯਤਨ ਹੋ ਰਹੇ ਹੈ, ਲੇਕਿਨ ਯਾਦ ਰੱਖਿਓ ਕਿ ਜੇ ਮੇਰੀ ਸਰਕਾਰ ਨੂੰ ਤੁਸੀਂ ਤੋੜੋਗੇ ਤਾਂ ਅੱਗ ਬੰਗਾਲ 'ਚ ਨਹੀਂ ਲੱਗਣੀ, ਇਹ ਅੱਗ ਕਈ ਸਟੇਟਾਂ ਦੇ ਵਿੱਚ ਜਾਊਗੀ ਤੇ ਅੱਗ ਦਿੱਲੀ ਤੱਕ ਵੀ ਪਹੁੰਚੂਗੀ।
ਜੀ। ਜੀ। ਹੂੰ ਹੂੰ।
ਹੁਣ ਇਸ ਵੇਲੇ ਸਾਰੇ ਦਾ ਸਾਰਾ ਜ਼ੋਰ ਜਿਹੜਾ ਹੈ ਉਹ ਲੱਗਿਆ ਹੋਇਆ ਮਮਤਾ ਬੈਨਰਜੀ ਦੀ ਸਰਕਾਰ ਨੂੰ ਤੋੜਨ ਦਾ, ਔਰ ਉਹ ਸਰਕਾਰ ਨੂੰ ਤੋੜ ਕੇ ਉੱਥੇ ਰਾਸ਼ਟਰਪਤੀ ਰਾਜ ਲਾਗੂ ਕਰਨ ਦਾ ਪੁੜੁੱਲ ਬੰਨਿਆ ਜਾ ਰਿਹਾ ਹੈ।
ਜੀ। ਜੀ।
ਬੜੀ ਅਫਸੋਸ ਦੀ ਗੱਲ ਹੈ ਕਿ ਇਸ ਮਾਮਲੇ ਦੇ ਵਿੱਚ ਰਾਸ਼ਟਰਪਤੀ ਭਵਨ ਨੂੰ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ।
ਹੂੰ ਹੂੰ।
ਸਵਾਲ ਕੱਲੀ ਆਪਾਂ ਬੰਗਾਲ ਦੀ ਨਹੀਂ ਹਾਲਤ ਤੇ ਉਠਾ ਸਕਦੇ, ਹੋਰ ਵੀ ਕਈ ਸੂਬੇ ਜਿੱਥੇ ਹੈ। ਕਿੱਡੇ ਲੰਬੇ ਸਮੇਂ ਤੋਂ ਝਾਰਖੰਡ ਦੇ ਜਿਹੜੇ ਉਸ ਆਪਣਾ ਮਿਸਟਰ ਚੰਪਈ ਸਾਹਿਬ ਹੈ, ਚੰਪਈ ਸੋਰੇਨ, ਕਿੰਨੇ ਲੰਬੇ ਸਮੇਂ ਤੋਂ ਝਾਰਖੰਡ ਦੇ ਵਿੱਚ ਆਦਿਵਾਸੀਆਂ ਦੀ ਲੜਾਈ ਲੜਦੇ ਆ ਰਹੇ ਸੀ।
ਜੀ।
ਉਹ ਸ਼ਿਬੂ ਸੋਰੇਨ ਦੇ ਨਾਲ ਮਿਲ ਕੇ ਕੰਮ ਕਰਦੇ ਰਹੇ ਸੀ, ਨੰਬਰ ਦੋ ਸੀ ਉਹਨਾਂ ਦੇ।
ਜੀ।
ਲੇਕਿਨ ਉਹਨਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਤੋੜਨ ਦੀ ਯਤਨ ਕੋਸ਼ਿਸ਼ ਵੀ ਕੀਤੀ ਗਈ ਸੀ, ਔਰ ਤਾਂ ਕਿ ਜਿਹੜੀ ਸ਼ਿਬੂ ਸੋਰੇਨ ਦੇ ਬੇਟੇ ਹੇਮੰਤ ਸੋਰੇਨ ਦੀ ਸਰਕਾਰ ਉਹਨੂੰ ਡੀਸਟੇਬਲਾਈਜ਼ ਕੀਤਾ ਜਾਵੇ।
ਹੂੰ ਹੂੰ।
ਉਹ ਮੌਕਾ ਸੰਭਾਲ ਗਿਆ, ਚੰਪਈ ਸੋਰੇਨ ਇਕੱਲਾ ਰਹਿ ਗਿਆ। ਤੇ ਹੁਣ ਚੰਪਈ ਸੋਰੇਨ ਜਿਹੜਾ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਿਆ ਜਾਂ ਕਰ ਜਾਣੀ ਹੈ, ਉਹਨੇ ਸ਼ਾਇਦ ਤੀਹ ਤਾਰੀਖ ਨੂੰ ਕਰਨੀ ਹੈ।
ਜੀ। ਜੀ।
ਉਹ ਤੋਂ ਪਹਿਲਾਂ ਜ਼ੈਡ ਪਲੱਸ ਸਿਕਿਉਰਿਟੀ ਉਹਦੇ ਕੋਲੇ ਭੇਜਤੀ।
ਮਤਲਬ ਤੁਸੀਂ ਇਹ ਦੇਖੋ ਕਿ ਲੋਕਤੰਤਰ ਨੂੰ ਡੰਡਾ ਤੰਤਰ ਨਾਲ ਚਲਾਉਣ ਦਾ ਯਤਨ ਕੀਤਾ ਜਾ ਰਿਹਾ ਹੈ।
ਹੂੰ ਹੂੰ
ਜੋ ਕੁਝ ਮਹਾਮਹਿਮ ਰਾਸ਼ਟਰਪਤੀ ਨੇ ਕੱਲ੍ਹ ਕਿਹਾ ਹੈ, ਮਹਾਮਹਿਮ ਰਾਸ਼ਟਰਪਤੀ ਦੀ ਅਸੀਂ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਆਦਿਵਾਸੀ ਭਾਈਚਾਰੇ ਦੇ ਵਿੱਚੋਂ ਉਹ ਆਉਂਦੇ ਹੈ, ਪਰ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਆਦਿਵਾਸੀਆਂ ਦੇ ਵਿੱਚ ਹੁੰਦਾ ਕੀ ਹੈ, ਉੱਥੋਂ ਦੇ ਮਾਲਕ ਜਾਣੇ ਸਭ ਤੋਂ ਜ਼ਿਆਦਾ ਜੇ ਆਪਾਂ ਦੇਖੀਏ ਜ਼ਰਖੇਜ਼ ਖਣਿਜ ਹੈ ਜਿਹੜਾ, ਉਹ ਆਦਿਵਾਸੀ ਇਲਾਕਿਆਂ ਦੇ ਵਿੱਚ ਪਿਆ ਹੈ।
ਜੀ ਜੀ ਹੂੰ ਹੂੰ
ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਜਲ ਜੰਗਲ ਔਰ ਜ਼ਮੀਨ ਜਿਹੜਾ ਉਹਨਾਂ ਦੀ ਜਿੰਦ ਜਾਨ ਆ ਉਹ ਖੋਹਿਆ ਜਾ ਰਿਹਾ ਹੈ।
ਜੀ
ਉਹ ਫੜ ਕੇ ਵੱਡੇ ਵੱਡੇ ਜਿਹੜੇ ਹੈਗੇ ਕਾਰਪੋਰੇਟ ਘਰਾਣੇ ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ।
ਹੂੰ ਹੂੰ
ਇੱਕ ਰਾਸ਼ਟਰਪਤੀ ਸਾਹਿਬਾ ਇੱਕ ਪੋਲੀਟੀਸ਼ੀਅਨ ਹੈ, ਰਾਸ਼ਟਰਪਤੀ ਤੋਂ ਪਹਿਲਾਂ ਸਾਰਾ ਕੁਝ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦਿਖਿਆ ਉੱਥੇ ਆਦਿਵਾਸੀਆਂ ਦੀਆਂ ਧੀਆਂ ਭੈਣਾਂ ਨਾਲ ਕੀ ਹੁੰਦਾ ਹੈ,
ਹੂੰ ਹੂੰ ਜੀ
ਤੁਹਾਡੇ ਜੰਮੂ ਕਸ਼ਮੀਰ ਦੇ ਵਿੱਚ ਕੀ ਹੋ ਰਿਹਾ ਹੈ।
ਜੀ
ਸਮਾਂ ਯਾਦ ਕਰੋ ਤੁਸੀਂ, ਉਹ ਜਦੋਂ ਇੱਕ ਛੋਟੀ ਜਿਹੀ ਬੱਚੀ ਨੂੰ ਇੱਕ ਮੰਦਿਰ ਦੇ ਵਿੱਚ ਰੇਪ ਕਰਕੇ ਤੇ ਬਾਅਦ ਦੇ ਵਿੱਚ ਪੱਥਰ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ ਗਿਆ ਸੀ।
ਬਿਲਕੁਲ ਜੀ।
ਸਾਰੇ ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ ਕਿੱਡਾ ਵੱਡਾ ਅੰਦੋਲਨ ਸ਼ੁਰੂ ਹੋਇਆ ਸੀ। ਜਦੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉਹਨਾਂ ਦਰਿੰਦਿਆਂ ਦੇ ਖਿਲਾਫ ਚਲਾਨ ਪੇਸ਼ ਕਰਨ ਵਾਸਤੇ ਆਈ ਸੀ, ਉਸ ਵੇਲੇ ਆਰ ਐਸ ਐਸ ਦੇ ਜਿਹੜੇ ਵਰਕਰ ਸੀ, ਜਿਨ੍ਹਾਂ ਨੇ ਵਕੀਲਾਂ ਵਾਲੇ ਕੋਟ ਪਾਏ ਹੋਏ ਸੀ, ਵਕੀਲਾਂ ਦੀਆਂ ਡਿਗਰੀਆਂ ਵੀ ਉਹਨਾਂ ਦੇ ਕੋਲੇ ਸੀ, ਤੇ ਉਹਨਾਂ ਨੇ ਚਲਾਨ ਨਹੀਂ ਸੀ ਪੇਸ਼ ਕਰਨ ਦਿੱਤਾ ਗਿਆ।
ਜੀ ਹੂੰ ਹੂੰ
ਰਾਸ਼ਟਰਪਤੀ ਸਾਹਿਬਾ ਉਦੋਂ ਵੀ ਤਾਂ ਚਲੋ ਠੀਕ ਹੈ, ਭਾਵੇਂ ਉਹ ਰਾਸ਼ਟਰਪਤੀ ਸਾਹਿਬਾ ਨਹੀਂ ਸੀਗੇ, ਉਸ ਵੇਲੇ ਉਹ ਇੱਕ ਇਨਸਾਨ ਤਾਂ ਸੀ, ਉਸ ਵੇਲੇ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਗੱਲਾਂ ਕਿਉਂ ਨਹੀਂ ਨਿਕਲੀਆਂ?
ਹੂੰ ਹੂੰ ਜੀ ਹੂੰ ਹੂੰ
ਅਸੀਂ ਇੱਜ਼ਤ ਕਰਦੇ ਹਾਂ, ਮਾਣ ਕਰਦੇ ਹਾਂ, ਸਤਿਕਾਰ ਕਰਦੇ ਹਾਂ ਆਦਿਵਾਸੀ ਭਾਈਚਾਰੇ ਚੋਂ ਸਾਡੇ ਰਾਸ਼ਟਰਪਤੀ ਬਣੇ ਦ੍ਰੋਪਦੀ ਮੁਰਮੂ ਜੀ, ਪਰ ਗੱਲਾਂ ਬਹੁਤ ਸਾਰੀਆਂ ਕਿ ਉਹ ਰਾਸ਼ਟਰਪਤੀ ਸਾਹਿਬਾ ਇਸ ਵੇਲੇ ਇੱਕ ਪੋਲੀਟੀਕਲ ਹਥਿਆਰ ਨਾ ਬਣਨ ਭਾਰਤੀ ਜਨਤਾ ਪਾਰਟੀ ਦਾ।
ਹੂੰ ਹੂੰ ਜੀ
ਇਹ ਠੀਕ ਹੈ ਮਮਤਾ ਬੈਨਰਜੀ ਤੋਂ ਗਲਤੀਆਂ ਹੋਈਆਂ, ਸਜ਼ਾ ਮਿਲਣੀ ਚਾਹੀਦੀ ਹੈ, ਪਰ ਜੇ ਰਾਸ਼ਟਰਪਤੀ ਵਰਗਾ ਅਹੁਦਾ ਇਸ ਜਿਹੜੀ ਲੜਾਈ ਦੇ ਵਿੱਚ ਇਸਤੇਮਾਲ ਹੋਵੇ, ਇਹ ਗੱਲ ਗਲਤ ਹੈ, ਇਹਦੇ ਨਾਲ ਅਸੀਂ ਸਹਿਮਤ ਨਹੀਂ ਜੀ।
ਹੂੰ ਹੂੰ ਜੀ ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ ਤੁਹਾਡੀ, ਇਹਨਾਂ ਗੱਲਾਂ ਵੱਲ ਧਿਆਨ ਰੱਖਣਾ ਚਾਹੀਦਾ। ਤੇ ਇਸ ਟਾਈਮ ਜਿਹੜੇ ਹਾਲਾਤ ਆ ਢਿੱਲੋਂ ਸਾਹਿਬ, ਸ਼ਾਇਦ ਕਹਿੰਦੇ ਮੋਦੀ ਸਰਕਾਰ ਦੇ ਜਿਹੜੇ।